ਹਾਂਜੀ, ਇਹ ਹੈ ਹੁਸ਼ਿਆਰਪੁਰ ਦਾ ਬੱਸ ਸਟੈਂਡ। ਜਵਾਲਾ ਜੀ, ਚਮੁੰਡਾ ਜੀ ਅਤੇ ਚੰਡੀਗੜ੍ਹ ਨੂੰ ਇੱਥੋਂ ਬੱਸਾਂ ਜਾਂਦੀਆਂ ਹਨ, ਕਿਉਂਕਿ ਹੁਸ਼ਿਆਰਪੁਰ ਦੀ ਜੋ ਸੀਮਾ ਹੈ ਉਹ ਹਿਮਾਚਲ ਪ੍ਰਦੇਸ਼ ਨਾਲ ਵੀ ਲੱਗਦੀ ਹੈ। ਇਹ ਹੈ ਜੀ ਹੁਸ਼ਿਆਰਪੁਰ ਦਾ ਅੰਬੇਦਕਰ ਚੌਂਕ, ਜੋ ਕਿ ਸਾਡੇ ਸੰਵਿਧਾਨ ਦੇ ਨਿਰਮਾਤਾ ਜੀ ਨੂੰ ਸਮਰਪਿਤ ਹੈ। ਇਹ ਦੇਖੋ, ਸੰਵਿਧਾਨ ਦੀ ਕਿਤਾਬ ਦੀ ਇੱਕ ਤਸਵੀਰ ਵੀ ਇੱਥੇ ਲਗਾਈ ਗਈ ਹੈ। ਹਾਂਜੀ ਦੋਸਤੋ, ਇਹ ਹੈ ਹੁਸ਼ਿਆਰਪੁਰ ਦਾ ਮੇਨ ਬਾਜ਼ਾਰ। ਇੱਥੋਂ ਹਰ ਲੋੜ ਦੀ ਚੀਜ਼ ਤੁਸੀਂ ਬੜੀ ਆਸਾਨੀ ਦੇ ਨਾਲ ਖਰੀਦ ਸਕਦੇ ਹੋ। ਇਹ ਜੋ ਬਾਜ਼ਾਰ ਹੈ, ਬੱਸ ਸਟੈਂਡ ਦੇ ਬਿਲਕੁਲ ਹੀ ਨਜ਼ਦੀਕ ਹੈ। ਇਹ ਹੈ ਜੀ ਘੰਟਾ ਘਰ ਚੌਂਕ। ਇਹ ਹੈ ਜੀ ਹੁਸ਼ਿਆਰਪੁਰ ਨਗਰ ਨਿਗਮ ਦਾ ਦਫ਼ਤਰ। ਇਹ ਹੈ ਜੀ ਗੁਰਦੁਆਰਾ ਮਿੱਠਾ ਟਿਵਾਣਾ, ਤੇ ਇਸ ਗੁਰਦੁਆਰੇ ਦੀ ਇਹ ਵਿਸ਼ੇਸ਼ਤਾ ਹੈ ਕਿ ਇਹਨਾਂ ਨੇ ਭਾਈ ਕਨ੍ਹਈਆ ਜੀ ਚੈਰੀਟੇਬਲ ਬਲੱਡ ਬੈਂਕ ਵੀ ਖੋਲ੍ਹਿਆ ਹੋਇਆ ਹੈ, ਜਿੱਥੇ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦੇ ਵਿੱਚ ਖੂਨ ਦੀ ਸੇਵਾ ਦਿੱਤੀ ਜਾਂਦੀ ਹੈ। ਇਹ ਹੈ ਜੀ ਗੁਰਦੁਆਰਾ ਸਿੰਘ ਸਭਾ।
ਜਨਮ ਰਤਨ ਜਿਨੀ ਖਟਿਆ, ਭਲੇ ਸੇ ਵਣਜਾਰੇ। ਕਹੈ ਨਾਨਕ ਮਨ ਭਰੋਸਾ ਹੈ ਗੁਰ ਨਾਰੇ।
ਇਹ ਦੇਖੋ ਜੀ।
ਜੇ ਕੋ ਸਿਫਤ ਗੁਰੂ ਭੇਟੇ ਹੋਵੈ ਹੋਵੈ।